ਤੇ ਪੰਜਾਬ ਦੇ ਵਿੱਚ ਜਿਲਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਤਣਾਅ ਲਗਾਤਾਰ ਵਧਦਾ ਜਾ ਰਿਹਾ ਹੈ। ਉਮੀਦਵਾਰਾਂ ਦੇ ਵੱਲੋਂ ਲਾਜ਼ਮੀ ਦਸਤਾਵੇਜ਼ ਚੁੱਲ੍ਹਾ ਟੈਕਸ ਦੀ ਐਨਓਸੀ ਨਾ ਮਿਲਣ ਦੀਆਂ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਨੇ, ਜਿਸ ਕਾਰਨ ਹੁਣ ਕਈ ਹਲਕਿਆਂ ਦੇ ਵਿੱਚ ਚੋਣ ਤਿਆਰੀਆਂ ਅਟਕ ਗਈਆਂ ਨੇ। ਪਿੰਡ ਪੱਧਰ ਤੇ ਗ੍ਰਾਮ ਪੰਚਾਇਤਾਂ ਦੇ ਵੱਲੋਂ ਜਾਰੀ ਕੀਤੀਆਂ ਜਾਣ ਵਾਲੀਆਂ ਇਹਨਾਂ ਐਨਓਸੀ ਦੀ ਕਾਟ ਨੇ ਸਿਆਸੀ ਮਾਹੌਲ ਗਰਮਾ ਦਿੱਤਾ ਹੈ। ਉਮੀਦਵਾਰਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਜਾਣਬੁੱਝ ਕੇ ਇਹ ਦੇਰੀ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਚੋਣ ਪ੍ਰਕਿਰਿਆ ਦੀ ਪਾਰਦਰਸ਼ਤਾ ਤੇ ਵੀ ਵੱਡੇ ਸਵਾਲ ਖੜੇ ਹੋ ਗਏ ਨੇ। ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਦੇ ਸਥਾਨਕ ਆਗੂਆਂ ਨੇ ਇਸ ਮਾਮਲੇ ਤੇ ਤਿੱਖਾ ਵਿਰੋਧ ਜਤਾਇਆ ਹੈ। ਉਹਨਾਂ ਕਿਹਾ ਕਿ ਸਰਕਾਰ ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਪ੍ਰਸ਼ਾਸਨ ਤੇ ਦਬਾਅ ਬਣਾ ਰਹੀ ਹੈ ਤਾਂ ਜੋ ਵਿਰੋਧੀਆਂ ਨੂੰ ਨਾਮਜ਼ਦਗੀ ਭਰਨ ਤੋਂ ਰੋਕਿਆ ਜਾ ਸਕੇ। ਉੱਥੇ ਹੀ ਅਕਾਲੀ ਦਲ ਦੇ ਆਗੂ ਅਮਿਤ ਸਿੰਘ ਰਾਠੀ ਨੇ ਵੀ ਇਸ ਮਸਲੇ ਤੇ ਖੁੱਲ੍ਹ ਕੇ ਸਰਕਾਰ ਦੀ ਆਲੋਚਨਾ ਕੀਤੀ ਹੈ। ਰਾਠੀ ਨੇ ਕਿਹਾ ਹੈ ਕਿ ਮੌਜੂਦਾ ਸਰਕਾਰ ਹਰ ਚੋਣ 'ਚ ਗੇਮ ਖੇਡਣ ਦੀ ਕੋਸ਼ਿਸ਼ ਕਰਦੀ ਹੈ ਅਤੇ ਪ੍ਰਸ਼ਾਸਨ ਨੂੰ ਸਿਆਸੀ ਹਥਿਆਰ ਦੇ ਵਜੋਂ ਵਰਤ ਰਹੀ ਹੈ। ਜਿਵੇਂ ਜਿਵੇਂ ਨਾਮਜ਼ਦਗੀ ਦੀ ਮਿਆਦ ਨੇੜੇ ਆ ਰਹੀ ਹੈ, ਉਮੀਦਵਾਰਾਂ ਦੇ ਵਿੱਚ ਬੇਚੈਨੀ ਵੱਧ ਰਹੀ ਹੈ। ਉੱਥੇ ਹੀ ਸਿਆਸੀ ਪਾਰਟੀਆਂ ਦੇ ਵਿਰੋਧ ਨੇ ਪ੍ਰਸ਼ਾਸਨ ਨੂੰ ਵੀ ਕਠਿਨ ਸਥਿਤੀ ਦੇ ਵਿੱਚ ਪਾ ਦਿੱਤਾ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਸ ਟੈਕਸ ਐਨਓਸੀ ਮਾਮਲਾ ਕਿਵੇਂ ਸੁਲਝਾਉਂਦੀ ਹੈ ਅਤੇ ਚੋਣਾਂ ਸਮੇਂ ਸਿਰ ਹੋਣ ਦੇ ਰਸਤੇ ਤੇ ਕਿਵੇਂ ਆਸਾਨ ਕਰਦੀ ਹੈ।
ਮੈਂ ਪਟਿਆਲਾ ਰੂਰਲ ਦਾ, ਸਾਡੀਆਂ ਪੰਦਰਾਂ ਬਲਾਕ ਸਮਿਤੀਜ਼ ਨੇ ਤੇ ਦੋ ਜਿਲਾ ਪਰਿਸ਼ਦ ਨੇ। ਮੋਹਿਤ ਮਹਿੰਦਰਾ ਜੀ ਤੇ PUNJAB ਪ੍ਰਦੇਸ਼ ਕਾਂਗਰਸ ਦੇ ਡਾਇਰੈਕਸ਼ਨ ਮੁਤਾਬਕ ਲੀਗਲ ਜਿਹੜਾ ਵਰਕ ਹੈ ਮੈਂ ਦੇਖ ਰਿਹਾ। ਕੱਲ੍ਹ ਵੀ ਮੈਂ ਇਸ ਆਫਿਸ 'ਚ ਆਇਆ ਸੀਗਾ, ਬੀਡੀਓ ਸਾਹਿਬ ਸ਼ਾਮ ਤੱਕ ਨਹੀਂ ਬੈਠੇ, ਸ਼ਾਮ ਨੂੰ ਕੰਟੈਕਟ ਹੋ ਪਾਇਆ ਉਹਨਾਂ ਨਾਲ। ਉਹ ਕਹਿੰਦੇ ਜੀ ਮੈਂ ਹਾਈ ਕੋਰਟ ਆ, ਤੇ ਮੈਂ ਕਿਹਾ ਸਰ ਮੈਂ ਹਾਈ ਕੋਰਟ 'ਚ ਆ ਗਿਆ, ਤੁਸੀਂ ਆਓ ਮੇਰੇ ਬਾਰਾਂ ਨੰਬਰ ਕਮਰੇ 'ਚ। ਉਹ ਕਹਿੰਦੇ ਜੀ ਮੈਂ ਸਵੇਰੇ ਹੋਊਂਗਾ ਗਿਆਰਾਂ ਵਜੇ। ਹੁਣ ਸਾਡੇ ਸਾਰੇ ਕੈਂਡੀਡੇਟ ਤੇ ਜਿਲਾ ਪਰਿਸ਼ਦ ਦੇ, ਬਲਾਕ ਸਮਿਤੀ ਦੇ ਫਾਰਮ ਆਪਣੇ ਕੰਪਲੀਟ ਕਰਾ ਕੇ ਐਨਓਸੀ ਵਾਸਤੇ ਤੇ ਦੂਜਾ ਚੁੱਲ੍ਹਾ ਟੈਕਸ ਵਾਸਤੇ ਉਹ ਇੱਥੇ ਹਾਜ਼ਰ ਨੇ, ਪਰ ਇੱਕ ਨਾ ਬੀਡੀਓ ਸਾਹਿਬ ਨੇ, ਨਾ ਕੋਈ ਇਹਨਾਂ ਦਾ ਸੈਕਟਰੀ ਹੈ, ਨਾ ਕੋਈ ਜੇਈ ਹੈ ਜਿਹੜੇ ਐਨਓਸੀ ਦੇ ਸਕਣ ਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦੇ ਸਕਣ। ਕੱਲ੍ਹ ਅਸੀਂ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਉਹਦੇ ਮੁਤਾਬਕ ਜਿਹੜਾ ਆਨਰ ਮਾਨਯੋਗ ਹਾਈ ਕੋਰਟ ਦਾ ਇੱਕ ਹੁਕਮ ਹੋਇਆ ਵਾ, ਪਹਿਲਾਂ ਇੱਕ ਨੋਟੀਫਿਕੇਸ਼ਨ ਹੋਈ ਵੀ ਹੈ ਵੀ ਐਨਓਸੀ ਦੀ ਲੋੜ ਨਹੀਂ, ਤੁਸੀਂ ਐਫੀਡੇਵਿਟ ਲਾ ਦਿਓ। ਅਸੀਂ ਉਹ ਐਫੀਡੇਵਿਟ ਤਾਂ ਲਾਤਾ, ਪਰ ਇਸੇ ਐਨਓਸੀ ਵੀ ਸਾਰੇ ਕੈਂਡੀਡੇਟ ਤੋਂ ਇੱਥੇ ਅਪਲਾਈ ਕਰਾਤੀ ਹੈ। ਕਈ ਵਾਰ ਕੀ ਕਰਦਾ ਸਰਕਾਰਾਂ ਕੀ ਕਰਦੀਆਂ ਨੇ ਵੀ ਅਸੀਂ ਤਾਂ ਦੇਣ ਨੂੰ ਤਿਆਰ ਸੀ ਜੀ, ਇਹ ਕੋਈ ਲੈਣ ਨਹੀਂ ਆਏ, ਅਸੀਂ ਨੰਬਰ ਲਵਾ ਲੈਣੇ ਇਹਨਾਂ ਤੋਂ, ਨੰਬਰ ਲਵਾ ਕੇ ਰਸੀਟ ਕਰਾਤੇ ਨੇ ਰਜਿਸਟਰ ਦੇ ਵਿੱਚ। ਔਰ ਮੈਂ ਹੁਣੇ ਸਾਡੇ ਮੈਡਮ ਇਸਮਤ ਵਿਜੇ ਸਿੰਘ ਨੇ, ਸਾਡੇ ਆਰਓ ਨੇ ਪਟਿਆਲਾ ਰੂਰਲ ਦੇ ਤੇ ਜਿਲਾ ਪਰਿਸ਼ਦ ਦੇ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਅਸੀਂ ਬੀਡੀਓ ਸਾਹਿਬ ਨਾਲ ਦੁਬਾਰੇ ਗੱਲ ਕਰ ਲਈ, ਪਹਿਲਾਂ ਕਿਹਾ ਸੀ ਗਿਆਰਾਂ ਵਜੇ ਆਵਾਂਗੇ, ਫਿਰ ਬਾਰਾਂ ਵਜੇ, ਹੁਣ ਤੁਸੀਂ ਦੇਖ ਰਹੇ ਹੋ ਇੱਕ ਵੱਜ ਚੁੱਕੇ ਆ, ਕੋਈ ਨਹੀਂ ਆਇਆ। ਅਗਰ ਇਹ ਨਹੀਂ ਅੱਜ ਹੈਰਾਨ ਇਦਾਂ ਹੀ ਕਰਨਗੇ ਸਾਨੂੰ, ਸਾਡੇ ਕੈਂਡੀਡੇਟਸ ਨੂੰ ਪਰੇਸ਼ਾਨ ਕਰਨਗੇ, ਇਹ ਲੋਕਤੰਤਰ ਦਾ ਘਾਣ ਹੈ। ਇਹ ਨਹੀਂ ਚਾਹੁੰਦੇ ਕੋਈ ਇਲੈਕਸ਼ਨ ਲੜ ਸਕੇ, ਕਿਉਂਕਿ ਪਹਿਲਾਂ ਕਾਰਪੋਰੇਸ਼ਨ ਦੇ ਵਿੱਚ ਐਨਓਸੀ ਤਾਂ ਦੇਤੀਆਂ, ਨੋਮੀਨੇਸ਼ਨ ਨਹੀਂ ਕਰਨ ਦਿੱਤੇ। ਹੁਣ ਇਹ ਉਦੋਂ ਵੀ ਅੱਗੇ ਪਹੁੰਚ ਗਏ ਵੀ ਹੁਣ ਐਨਓਸੀ ਨਾ ਦਿਓ, ਇਹ ਨਾ ਜਾ ਸਕਣ, ਕੋਈ ਭਰ ਸਕਣ। ਇਹ ਲੋਕਤੰਤਰ ਦਾ ਗਲਾ ਘੁੱਟਣ ਤੇ ਆ ਗਏ ਨੇ ਔਰ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ। ਅਫੀਸਰ ਸਾਹਿਬਾਨ ਨੂੰ ਮੈਂ ਰਿਕੁਐਸਟ ਕਰਦਾ ਹੁਣ ਵੀ ਵੀ ਜਿੰਨੇ ਸੈਕਟਰੀ ਨੇ, ਜਿੰਨੇ ਜੇਈ ਨੇ, ਅਸੀਂ ਬੀਡੀਓ ਦਫ਼ਤਰ ਬੈਠੇ ਹਾਂ, ਕੈਂਡੀਡੇਟ ਇੱਥੇ ਬੈਠੇ ਨੇ, ਬੀਡੀਓ ਸਾਹਿਬ ਵੀ ਆਣ ਇੱਥੇ ਐਨਓਸੀ ਦੇਣ। ਅਜੇ ਤਾਂ ਅਸੀਂ ਰਿਕੁਐਸਟ ਕਰਦੇ ਹਾਂ, ਨਹੀਂ ਬਾਈ ਨੇਮ ਅਸੀਂ ਕੱਲ ਨੂੰ ਆਨਰੇਬਲ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ, ਕਿਉਂਕਿ ਵੱਖ-ਵੱਖ ਜਿਹੜੇ ਉਮੀਦਵਾਰ ਨੇ, ਆਜ਼ਾਦ ਨੂੰ ਵੀ ਲੜਨ ਦਾ ਅਧਿਕਾਰ ਹੈ ਇਹਨਾਂ ਦਾ ਜਿਹੜਾ ਹੈਗਾ, ਕਿਉਂਕਿ ਰੂਲਿੰਗ ਪਾਰਟੀ ਨੇ ਇੰਸਟਰਕਸ਼ਨ। ਇੱਕ ਹੁਣ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ, ਮੈਂ ਨਾਂ ਨਹੀਂ ਲਵਾਂਗਾ, ਉਹ ਕਹਿੰਦੇ ਜੀ ਮੈਂ ਫਤਿਹਗੜ੍ਹ ਸਾਹਿਬ ਹਾਂ, ਦੂਜਾ ਕਹਿੰਦਾ ਜੀ ਮੈਂ ਨਾਭੇ ਬੈਠਾ, ਤੀਜਾ ਕਹਿੰਦਾ ਜੀ ਮੈਂ ਘਰੇ ਹਾਂ, ਮੈਂ ਬਿਮਾਰ ਹਾਂ। ਇਹ ਨਹੀਂ ਹੁੰਦਾ। ਇਲੈਕਸ਼ਨ ਪ੍ਰੋਸੈਸ ਨੇ ਚੱਲਣਾ, ਉਹ ਇੱਕ ਡੈਫੀਨਿਟ ਪੀਰੀਅਡ ਹੈ, ਇੱਕ ਤੋਂ ਲੈ ਕੇ ਚਾਰ ਤਰੀਕ ਤੱਕ। ਕਦੋਂ ਲੋਕ ਭਰਨਗੇ? ਇਹ ਲੋਕਾਂ ਨੂੰ ਜਾਣਬੁੱਝ ਕੇ ਹੈਰਾਨ ਨੇ। ਮੈਂ ਅਜੇ ਰਿਕੁਐਸਟ ਕਰ ਰਿਹਾ ਇਹਨਾਂ ਨੂੰ ਵੀ ਪਲੀਜ਼ ਬੀਡੀਓ ਸਾਹਿਬ, ਤੁਸੀਂ ਆਪਣੇ ਦਫ਼ਤਰ ਚ ਆ ਕੇ ਦੇਖੋ, ਸੈਕਟਰੀ ਸਾਹਿਬ ਨੇ ਜਿੰਨੇ ਨਹੀਂ, ਕੱਲ ਨੂੰ ਇਹ ਜਿਹੜਾ ਲੀਗਲ ਐਕਸ਼ਨ ਹੈ ਉਹਨੂੰ ਫੇਸ ਕਰਨਗੇ ਹਾਈ ਕੋਰਟ 'ਚ ਜਾ ਕੇ। ਅਸੀਂ ਬਿਲਕੁਲ ਨਹੀਂ ਪਿੱਛੇ ਹਟਾਂਗੇ। ਪਹਿਲਾਂ ਦੇਖੋ ਕਾਰਪੋਰੇਸ਼ਨ ਨੇ ਜੋ ਕੀਤਾ ਹੈ, ਆਨਰੇਬਲ ਸੁਪਰੀਮ ਕੋਰਟ 'ਚ ਅਸੀਂ ਗਏ ਹਾਂ, ਸੁਪਰੀਮ ਕੋਰਟ ਨੇ ਇੱਥੇ ਕਮਿਸ਼ਨ ਬਣਾਤਾ, ਉਹਦੀ ਰਿਪੋਰਟ ਜਾ ਚੁੱਕੀ ਹੈ ਔਰ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਹੁਣ ਅਫਸਰਾਂ ਤੇ ਜਾ ਰਿਹਾ ਹੈ। ਔਰ ਇਹ ਅਸੀਂ ਨਹੀਂ ਚਾਹੁੰਦੇ ਵੀ ਇਹ ਮੁਲਾਜ਼ਮ ਨੇ, ਮੁਲਾਜ਼ਮਾਂ ਤੇ ਕੋਈ ਗੱਲ ਆਵੇ, ਪਰ ਜੇ ਇਹਨਾਂ ਨੇ ਨਾ ਕੀਤਾ ਅੱਜ ਸਾਨੂੰ ਸ਼ਾਮ ਤੱਕ ਸਾਡੇ ਬੰਦਿਆਂ ਨੂੰ ਐਨਓਸੀਜ਼ ਤੇ ਚੁੱਲ੍ਹਾ ਟੈਕਸ ਰਸੀਦਾਂ, ਜਿਹੜੇ ਤੁਸੀਂ ਤੁਹਾਡੇ ਸਾਹਮਣੇ ਖੜੇ ਨੇ, ਬਲਾਕ ਸਮਿਤੀ ਖੜੇ ਨੇ, ਜ਼ਿਲ੍ਹਾ ਪਰਿਸ਼ਦ ਖੜੇ ਨੇ, ਬਾਹਰ ਵੀ ਸਾਡੇ ਬੰਦੇ ਖੜੇ ਨੇ, ਜੇ ਨਾ ਦਿੱਤਾ ਅਸੀਂ ਬਾਈ ਨੇਮ ਰਿਟ ਪਾਵਾਂਗੇ ਔਰ ਉਹਦੇ ਵਾਸਤੇ ਇਹਨਾਂ ਨੂੰ ਫੇਸ ਕਰਨਾ ਪਊਗਾ।
ਸਰ, ਕੀ ਲੱਗਦਾ ਵੀ ਅਫਸਰਾਂ ਦੇ ਉੱਪਰ ਦਬਾਅ ਹੈ?
ਬਿਲਕੁਲ ਦਬਾਅ ਜੀ। ਤੁਸੀਂ ਦੇਖੋ, ਸਰਕਾਰੀ ਡਿਊਟੀ ਤੇ ਨੇ, ਇਲੈਕਸ਼ਨ ਚੱਲਦੀ ਹੋਵੇ ਔਰ ਕੋਈ ਅਫਸਰ, ਬੀਡੀਓ ਸਾਹਿਬ, ਸੈਕਟਰੀ, ਜੇਈ, ਕੋਈ ਵੀ ਬੰਦਾ ਇੱਥੇ ਅਫਸਰ ਹਾਜ਼ਰ ਨਾ ਹੋਵੇ, ਬੜੀ ਸਟ੍ਰੇਂਜ ਗੱਲ ਹੈ। ਔਰ ਇੱਕ ਤਰੀਕ ਤੋਂ ਕੱਲ ਤੋਂ ਨੋਮੀਨੇਸ਼ਨ ਹੈ, ਨੋਮੀਨੇਸ਼ਨ ਕਦੋਂ ਕਰਨਗੇ? ਕਦੋਂ ਕਰਨਗੇ ਜੀ? ਚਾਰ ਤਰੀਕ ਤੱਕ ਫਿਕਸ ਡੇਟ ਹੈ, ਤਿੰਨ ਵਜੇ ਤੱਕ, ਔਰ ਉਸ ਟਾਈਮ ਹੋਏਗਾ ਜਦੋਂ ਹੋਣਗੇ। ਔਰ ਇਹਨਾਂ ਨੂੰ ਇਹ ਚਾਹੀਦਾ ਇਲੈਕਸ਼ਨ ਕਮਿਸ਼ਨ ਦਾ ਐਕਸ਼ਨ ਲਿਆ ਵਾ, ਆਨਰੇਬਲ ਕੋਰਟਾਂ ਦਾ ਐਕਸ਼ਨ ਲਿਆ, ਇਹਨਾਂ ਨੂੰ ਕੋਈ ਸਰਕਾਰ ਨਹੀਂ ਬਚਾ ਪਾਊਗੀ। ਇਹਨਾਂ ਨੂੰ ਆਪਣੀ ਨੌਕਰੀਆਂ ਜਿਹੜੀ ਡਿਊਟੀ ਹੈ ਇਹਨਾਂ ਨੂੰ ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ। ਆ ਦਫ਼ਤਰਾਂ ਦਾ ਇਹ ਐਬਸੈਂਟ ਫਰੋਮ ਡਿਊਟੀ ਨੇ, ਇਹ ਐਬਸੈਂਟ ਫਰੋਮ ਡਿਊਟੀ ਨੇ ਅਫੀਸਰਸ। ਇਹ ਕੱਲ ਐਕਸਪਲੇਨ ਕਰਨ ਵੀ ਕਿੱਥੇ ਸੀ ਬੈਠੇ ਸੀ। ਅਸੀਂ ਅੱਜ ਸਵੇਰੇ ਸਾਢੇ ਦਸ ਵਜੇ ਤੋਂ ਮੇਰੇ ਨਾਲ ਦੁੱਗਲ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬੈਠੇ ਨੇ, ਢੀਂਡਸਾ ਸਾਹਿਬ ਨੇ, ਸਾਰੇ ਕੈਂਡੀਡੇਟ ਨੇ, ਰਿਸਪੈਕਟਿਵ ਬੰਦੇ ਬੈਠੇ ਨੇ, ਵੱਖ-ਵੱਖ ਪਾਰਟੀਆਂ ਵਾਲੇ ਖੜੇ ਨੇ। ਇਹ ਕੱਲ ਨੂੰ ਇਹਨਾਂ ਨੂੰ ਐਕਸਪਲੇਨ ਕਰਨਾ ਪੈਣਾ ਜਾ ਕੇ ਹਾਈ ਕੋਰਟ 'ਚ ਵੀ ਇਹ ਕਿੱਥੇ ਨੇ, ਕਿਉਂ ਨਹੀਂ ਡਿਊਟੀ 'ਤੇ ਹੈਗੇ। ਇੱਕ ਵੀ ਅਫਸਰ ਇਹਨਾਂ ਦਾ ਡਿਊਟੀ ਤੇ ਨਹੀਂ ਹੈਗਾ। ਮੈਂ ਫੇਰ ਵਾਰ-ਵਾਰ ਅਸੀਂ ਰਿਕੁਐਸਟ ਕਰਦੇ ਹਾਂ ਇਹ ਆਣ। ਜਿਹੜੇ ਬੈਠੇ ਨੇ ਉਹ ਕੀ ਕਰ ਰਹੇ ਨੇ ਵੀ ਜੀ ਅਸੀਂ ਦੇਖਦੇ ਹਾਂ ਜੀ ਦੋ ਘੰਟੇ ਬਾਅਦ ਇਹ ਕਲਰਕ ਬੈਠੇ ਨੇ ਜਾਂ ਸੁਪਰਡੈਂਟ ਬੈਠੇ ਨੇ, ਕੋਈ ਇਹਨਾਂ ਦਾ ਉਹ ਅਧਿ- ਅਧਿਕਾਰੀ ਨਹੀਂ, ਨਾ ਜੇਈ, ਨਾ ਸੈਕਟਰੀ, ਨਾ ਬੀਡੀਓ ਸਾਹਿਬ ਖੁਦ। ਮੇਰੀ ਬੀਡੀਓ ਸਾਹਿਬ ਨਾਲ ਸਵੇਰੇ ਵੀ ਗੱਲ ਹੋਈ ਹੈ, ਕੱਲ ਸ਼ਾਮ ਨੂੰ ਗੱਲ ਹੋਈ ਹੈ। ਕੱਲ ਉਹਨਾਂ ਨੇ ਆਨਰੇਬਲ ਹਾਈ ਕੋਰਟ ਦਾ ਬਹਾਨਾ ਲਾਇਆ ਔਰ ਅਸੀਂ ਕਢਾਵਾਂਗੇ ਰਿਕਾਰਡ ਵੀ ਕਿਹੜੇ ਕੋਰਟ ਦੇ ਵਿੱਚ ਕਿਹੜੀ ਪੇਸ਼ੀ ਸੀ ਜਿੱਥੇ ਇਨ ਪਰਸਨ ਬੀਡੀਓ ਸਾਹਿਬ ਬੁਲਾਏ ਗਏ ਸੀ। ਸਾਡੇ ਕੋਲ ਸਾਰਾ ਹੈ ਮਟੀਰੀਅਲ, ਅਸੀਂ ਔਨ the record ਰੱਖਾਂਗੇ ਕੋਰਟ 'ਚ ਜਾ ਕੇ। ਇਹਨਾਂ ਨੂੰ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਲੋਕਤੰਤਰ ਦੀ ਹੱਤਿਆ ਨਹੀਂ ਕਰਨੀ ਚਾਹੀਦੀ, ਸਮਝਦੇ ਲੋਕਤੰਤਰ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਇਹ ਡਿਊਟੀ ਹੈ ਇਲੈਕਸ਼ਨ ਕਮਿਸ਼ਨ ਦੀ, ਡਿਊਟੀ ਤੇ ਬਾਉਂਡ ਨੇ। ਤੁਸੀਂ ਜਾ ਕੇ ਅੰਦਰ ਵੀਡੀਓ ਬਣਾ ਕੇ ਦੇਖੋ ਵੀ ਕੋਈ ਵੀ ਬੰਦਾ ਹੈਗਾ ਇੱਥੇ। ਇੱਥੇ ਐ ਲੱਗ ਰਿਹਾ ਵੀ ਸੰਡੇ ਦਾ ਦਿਨ ਹੈ, ਛੁੱਟੀ ਹੈ, ਕੋਈ ਅਧਿਕਾਰੀ ਹੋ ਨਹੀਂ।
ਮੇਰਾ ਨਾਮ ਹਰਬੀਰ ਸਿੰਘ ਢੀਂਡਸਾ ਹੈ ਤੇ ਮੈਂ ਮੌਜੂਦਾ ਬਲਾਕ ਸਮਿਤੀ ਮੈਂਬਰ ਵੀ ਹਾਂ ਤੇ ਜੇ ਬਲਾਕ ਕਾਂਗਰਸ ਆਲੋਵਾਲ ਦਾ ਮੌਜੂਦਾ ਪ੍ਰਧਾਨ।
ਅੱਜ ਦਫ਼ਤਰ ਪਹੁੰਚੇ ਹੋ, ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਦੇਖੋ, ਸਰਕਾਰ ਨੇ ਇਲੈਕਸ਼ਨ ਡਿਕਲੇਅਰ ਕਰੀ ਹੈ ਜੀ, ਤੇ ਜਦ ਕਿ ਸਰਕਾਰ ਨੇ ਕਿਹਾ ਕਿ ਇੱਕ ਤਰੀਕ ਤੋਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਹਾਨੂੰ ਜਿਹੜਾ ਫਾਰਮ ਨੇ ਉਹ ਅ, ਭਰਨੇ ਚਾਹੀਦੇ ਨੇ, ਬਟ ਸਾਡੇ ਜਿਹੜੇ ਕੈਂਡੀਡੇਟ ਸੀਗੇ ਉਹ ਕੱਲ੍ਹ ਵੀ ਆਏ ਸੀਗੇ ਤੇ ਬੀਡੀਓ ਦਫ਼ਤਰ ਦਾ ਇੰਨਾ ਮਾੜਾ ਹਾਲ ਹੈ ਕਿ ਉਹ ਸਾਨੂੰ ਚੁੱਲ੍ਹਾ ਟੈਕਸ ਤੇ ਐਨਓਸੀ 'ਚ ਹੀ ਉਲਝਾ ਰਹੇ ਹੈਗੇ ਨੇ। ਨਾ ਤਾਂ ਉਸ ਲਈ ਕੋਈ ਦਫ਼ਤਰ ਦੇ ਅੰਦਰ ਬੀਡੀਓ ਸਾਹਿਬ ਖੁਦ ਨੇ ਤੇ ਨਾ ਹੀ ਜਿਹੜੇ ਇਹਨਾਂ ਦੇ ਅੱਗੇ ਕਰਮਚਾਰੀ ਨੇ, ਜੋ ਸੰਬੰਧਿਤ ਸੈਕਟਰੀ ਨੇ, ਉਹ ਵੀ ਇੱਥੇ ਨਹੀਂ ਹੈਗੇ। ਮਤਲਬ ਪਰੇਸ਼ਾਨ ਕਰਿਆ ਜਾ ਰਿਹਾ ਹੈਗਾ ਆਪੋਜੀਸ਼ਨ ਪਾਰਟੀ ਨੂੰ।
ਕਿਵੇਂ ਤੁਸੀਂ ਫੋਨ ਕੀਤੇ ਜਾਂ ਪੁੱਛੇ ਜਿਹੜੇ ਬੈਠੇ ਨੇ ਲੋਕ, ਕੀ ਕੀ ਕਹਿ ਰਹੇ ਨੇ ਅਫਸਰ, ਕਿਉਂ ਨਹੀਂ ਆ ਰਹੇ, ਕਿੱਥੇ ਨੇ ਜੀ ਉਹ?
ਅਸੀਂ ਕੱਲ੍ਹ ਵੀ ਆਏ ਸੀ ਜੀ, ਅਸੀਂ ਕੱਲ੍ਹ ਵੀ ਬੀਡੀਓ ਸਾਹਿਬ ਨੂੰ ਫੋਨ ਕਰਿਆ ਔਰ ਸੰਬੰਧਿਤ ਉਹਨਾਂ ਦੀਆਂ ਜਿਹੜੀਆਂ ਹਾਇਰ ਅਥਾਰਟੀ ਨੂੰ ਉਹਨਾਂ ਨੂੰ ਵੀ ਫੋਨ ਕਰਿਆ ਤੇ ਕੰਸਰਨਡ ਜਿਹੜੇ ਬੀਡੀਓ ਇਹਨਾਂ ਦੇ ਅਹੁਦੇਦਾਰ, ਇਹਨਾਂ ਦੇ ਦਫ਼ਤਰ ਦੇ ਕਰਮਚਾਰੀ ਨੇ, ਜੇਈ ਨੇ, ਚਾਹੇ ਉਹ ਪੰਚਾਇਤ ਸੈਕਟਰੀ ਨੇ, ਉਹਨਾਂ ਨੂੰ ਵੀ ਅਸੀਂ ਫੋਨ ਕਰਿਆ ਔਰ ਉਹ ਸਵੇਰ ਕੱਲ੍ਹ ਤੋਂ ਹੀ ਸਾਡੇ ਨਾਲ ਲਾਲਾ ਲਾਰਾ ਲਾਇਆ ਜਾ ਰਿਹਾ ਹੈ ਕਿ ਅਸੀਂ ਇੱਕ ਵਜੇ ਆ ਰਹੇ ਹਾਂ, ਅਸੀਂ ਦੋ ਵਜੇ ਆ ਰਹੇ ਹਾਂ, ਅਸੀਂ ਸਾਢੇ ਬਾਰਾਂ ਵਜੇ ਆ ਰਹੇ ਹਾਂ। ਸੋ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਰੇਸ਼ ਦੁੱਗਲ ਜੀ ਵੀ ਨੇ ਤੇ ਮੇਰੇ ਨਾਲ ਅ, ਸਾਡੇ ਸ਼ੁਕਲਾ ਜੀ ਨੇ, ਹਰਵਿੰਦਰ ਸ਼ੁਕਲਾ ਜੀ ਵੀ, ਤੇ ਅਸੀਂ ਇਹਨਾਂ ਦੀ ਹਾਇਰ ਅਥਾਰਟੀ ਨਾਲ ਵੀ ਗੱਲ ਕਰੀ ਹੈ ਕਿ ਜੀ ਸਾਨੂੰ ਇੱਕ ਡਾਇਰੈਕਸ਼ਨ ਜਾਂ ਇੱਕ ਰਸਤਾ ਪਾਇਆ ਜਾਵੇ ਤਾਂ ਜੋ ਜਿਹੜੀ ਇਹਦੀ ਪ੍ਰਕਿਰਿਆ ਹੈਗਾ ਉਹ ਸਮੂਥਲੀ ਕਰੀ ਜਾ ਸਕੇ।
ਜੇ ਨਾ ਦਿੱਤੀ ਗਈ ਐਨਓਸੀ, ਕਈ ਵਾਰ ਐਵੇਂ ਵੀ ਹੋ ਜਾਂਦਾ ਕਿ ਜਾਣਬੁੱਝ ਕੇ ਸਰਕਾਰ ਇਸ ਤਰ੍ਹਾਂ ਕਰ ਰਹੀ ਹੋਵੇ, ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਇਹ ਬਿਲਕੁਲ ਜਾਣਬੁੱਝ ਕੇ ਕਰ ਰਹੀ ਹੈ ਸਰਕਾਰ ਜੀ। ਇਹ ਜਾਣ ਕੇ ਜਿਸ ਤਰ੍ਹਾਂ ਨਾਲ ਇਹਨਾਂ ਨੂੰ ਇੱਕ ਇਹ ਹੋ ਗਿਆ ਕਿ ਅਸੀਂ ਐਮਸੀ ਦੀਆਂ ਇਲੈਕਸ਼ਨਾਂ ਦੇ ਵਿੱਚ ਜਿਵੇਂ ਉਹ ਜੋ ਗੁੰਡਾਗਰਦੀ ਇਹਨਾਂ ਨੇ ਲੋਕਤੰਤਰ ਦੀ ਕਰੀ ਹੈ, ਅਸੀਂ ਅੱਜ ਤੱਕ ਓਡੀ ਗੁੰਡਾਗਰਦੀ ਕਦੇ ਦੇਖੀ ਨਹੀਂ ਹੈਗੀ। ਇਹ ਸੇਮ ਹੀ ਚੀਜ਼ ਇੱਥੇ ਅਪਲਾਈ ਕਰਨੀ ਚਾਹ ਰਹੇ ਨੇ, ਪਰ ਕਾਂਗਰਸ ਪਾਰਟੀ ਪੂਰੀ ਧੜੱਲੇ ਦੇ ਨਾਲ ਅਸੀਂ ਧਰਨਾ ਵੀ ਲਾਵਾਂਗੇ, ਜੋ ਵੀ ਲੜਾਈ ਸਾਨੂੰ ਲੜਨੀ ਪਵੀ ਅਸੀਂ ਐਂਡ ਤੱਕ ਜਾਵਾਂਗੇ, ਪਰ ਇਹਨਾਂ ਦਾ ਜਿਹੜਾ ਇਹ ਅ, ਇਹ ਜੋ ਇਹ ਮਾਹੌਲ ਬਣਾਉਣਾ ਚਾਹੁੰਦੇ ਨੇ ਉਹ ਬਰਦਾਸ਼ਤ ਨਹੀਂ ਕਰਾਂਗੇ। ਸੋ ਇਹਦੇ ਵਿੱਚ ਸਾਡੇ ਲੀਡਰ ਸਾਹਿਬਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਪ੍ਰਧਾਨ ਰਾਜਾ ਵੜਿੰਗ ਜੀ, ਸਾਰੇ ਲੀਡਰ ਸਾਹਿਬਾਨ ਸਾਡੇ ਨਾਲ ਨੇ, ਸਾਡੇ ਟੱਚ 'ਚ ਨੇ। ਉਹ ਕਹਿੰਦੇ ਨੇ ਵੀ ਜਿਗਰ ਤੇ ਸਾਡੇ ਸਾਰੇ ਜੁਝਾਰੂ ਵਰਕਰ ਵੀ ਸਾਡੇ ਨਾਲ ਨੇ ਕਿ ਜਦੋਂ ਵੀ ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ, ਅਸੀਂ ਬਹੁਤ ਜਲਦੀ ਜਿਹੜਾ ਧਰਨਾ ਹੈਗਾ ਕਿੱਡੇ ਵੱਡ- ਵੱਡੇ ਪੱਧਰ ਦਾ ਹੋਵੇ ਉਹ ਅਸੀਂ ਲਾ ਕੇ ਅ, ਲਾਉਣ ਨੂੰ ਤਿਆਰ ਹਾਂ।